Rabbon T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਮਨਜੋਤ ਮਾਜਰਾ ਸਵਾਗਤ ਕਰਦਾ ਹਾਂ। ਅੱਜ punjabi ਦੇ ਮਰਹੂਮ ਸ਼ਾਇਰ ਸਰਦਾਰ ਡਾਕਟਰ ਪਦਮ ਸ਼੍ਰੀ ਸੁਰਜੀਤ ਪਾਤਰ ਜੀ ਦੀ ਅੰਤਿਮ ਅਰਦਾਸ ਹੋਈ, ਜਿਹਦੇ ਵਿੱਚ ਸਿਆਸੀ ਆਗੂ, ਕਈ ਸ਼ਾਇਰ, ਲੇਖਕ, ਕਲਾਕਾਰ, ਗਾਇਕ ਪਹੁੰਚੇ ਅਤੇ ਆਪਣੀਆਂ ਸ਼ਰਧਾਂਜਲੀਆਂ, ਆਪਣੀਆਂ ਹਮਦਰਦੀਆਂ, ਆਪਣੀਆਂ ਯਾਦਾਂ ਸਵਰਗੀ ਡਾਕਟਰ ਸੁਰਜੀਤ ਪਾਤਰ ਜੀ ਦੀਆਂ ਸਾਂਝੀਆਂ ਕੀਤੀਆਂ। ਔਰ ਮੁੱਖ ਮੰਤਰੀ ਸਾਹਿਬ ਨੇ ਬਹੁਤ ਕੁਝ ਸੁਰਜੀਤ ਪਾਤਰ ਸਾਹਿਬ ਬਾਰੇ ਉਹਨਾਂ ਦੀਆਂ ਮੀਟਿੰਗਾਂ ਜੋ ਉਹਨਾਂ ਨੇ ਕਿਹਾ ਹੋਈਆਂ ਤੇ ਉਹਨਾਂ ਨੂੰ ਪੂਰ ਚੜਾਉਣ ਦਾ ਵੀ ਵਾਅਦਾ ਉਹਨਾਂ ਨੇ ਅੰਤਿਮ ਅਰਦਾਸ ਤੇ ਆਪਣੇ ਮੁਖਾਰਬਿੰਦ ਚੋਂ ਕਿਹਾ ਵੀ ਜੋ ਵੀ ਯਾਦਾਂ ਸੀ ਪਾਤਰ ਸਾਹਿਬ ਦੀਆਂ ਅਸੀਂ ਸਾਂਭਾਂਗੇ। ਔਰ punjab ਦੇ ਲਈ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਨਿਸ਼ਾਵਰ ਕੀਤੀ, ਆਪਣੀਆਂ ਲਿਖਤਾਂ ਦੇ ਵਿੱਚ punjabi ਮਾਂ ਬੋਲੀ ਦੀ ਸੇਵਾ ਕੀਤੀ ਔਰ ਆਪਣੀਆਂ ਲਿਖਤਾਂ ਦੇ ਵਿੱਚ, ਉਹਨਾਂ ਦੀਆਂ ਲਿਖਤਾਂ ਦੇ ਵਿੱਚ ਝਲਕਦਾ ਸੀ ਕਿ punjab ਦੇ ਲਈ ਦਰਦ ਔਰ punjab ਦੇ ਲਈ ਪਿਆਰ ਅਟੁੱਟ ਵਰਤਾ ਕੇ ਗਏ ਨੇ ਆਪਣੀਆਂ ਲਿਖਤਾਂ ਦੇ ਵਿੱਚ। ਤੇ ਉੱਥੇ ਹੀ ਵੱਡੇ ਵੱਡੇ ਸ਼ਾਇਰਾਂ ਨੇ, ਵੱਡੇ ਵੱਡੇ ਕਲਾਕਾਰਾਂ ਨੇ, ਵੱਡੇ ਵੱਡੇ ਫਨਕਾਰਾਂ ਨੇ, ਐਕਟਰਾਂ ਨੇ ਪਹੁੰਚ ਕੇ ਹਾਜ਼ਰੀਆਂ ਲਗਵਾਈਆਂ ਔਰ ਆਪਣੇ ਸ਼ਰਧਾ ਦੇ ਬੋਲ ਜਿਹੜੇ ਆ ਪਾਤਰ ਸਾਹਿਬ ਦੇ ਅੰਤਿਮ ਅਰਦਾਸ ਤੇ ਸਾਂਝੇ ਕੀਤੇ। ਆਓ ਸੁਣਦੇ ਹਾਂ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੇ ਸੋਚਿਆ ਨਹੀਂ ਸੀ ਇੰਨੀ ਛੇਤੀ ਪਾਤਰ ਸਾਹਿਬ ਦੇ ਭੋਗ ਤੇ ਸ਼ਰਧਾਂਜਲੀ ਦੇਣੀ ਪਊ, ਕਿਉਂਕਿ ਆਪ ਜਾਣਾ ਤਾਂ ਸਭ ਨੇ, ਪਰ ਏਦਾਂ ਅਚਾਨਕ ਸੌਣਾ ਤੇ ਸਵੇਰ ਨੂੰ ਉੱਠਣਾ ਹੀ ਨਾ, ਇਹ ਬਹੁਤ ਦੁਖਦਾਇਕ ਬਣਾ ਦਿੰਦਾ ਪਰਿਵਾਰ ਲਈ ਤੇ ਚਾਹਣ ਵਾਲਿਆਂ ਲਈ। ਬਿਮਾਰ ਹੁੰਦਾ ਬੰਦਾ, ਸਾਲ ਕੁ ਬਿਮਾਰੀ ਰਹਿੰਦੀ ਹੈ, ਬਹੁਤ ਸਾਰੇ ਡਾਕਟਰਾਂ ਤੋਂ ਇਲਾਜ ਕਰਵਾ ਲਿਆ ਜਾਂਦਾ ਹੈ, ਤਾਂ ਥੋੜ੍ਹਾ ਥੋੜ੍ਹਾ ਮੈਂਟਲੀ ਪ੍ਰਪੇਅਰ ਹੋ ਜਾਂਦਾ ਪਰਿਵਾਰ ਜਾਂ ਉਹਨੂੰ ਚਾਹਣ ਵਾਲੇ ਕਿ ਚਲੋ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ, ਬਾਕੀ ਜਿੰਨੀ ਕੁ ਲਿਖੀ ਸੀ। ਪਰ ਆਹ ਤਾਂ ਲੱਗਦਾ ਜਿਵੇਂ ਆਪ ਹੀ ਲਿਖੀ ਸੀ। ਸੋ ਇੱਕਦਮ ਸਵੇਰੇ ਅਰਲੀ ਮਾਰਨਿੰਗ ਖਬਰ ਮਿਲੀ। ਆਮ ਤੌਰ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲ ਜਾਂਦੀਆਂ ਬਹੁਤ। ਮੈਂ ਜਦੋਂ ਖਬਰ ਸੋਸ਼ਲ ਮੀਡੀਆ ਦੇਖੀ, ਮੈਂ ਸਭੀ ਜੀ ਨੂੰ ਫੋਨ ਕੀਤਾ, ਮੈਂ ਕਿਹਾ ਜੀ ਇਸ ਤਰ੍ਹਾਂ ਦੀ ਇੱਕ ਅਫਵਾਹ ਚੱਲ ਰਹੀ ਹੈ। ਤਾਂ ਇਹ ਕਹਿੰਦੇ ਅਫਵਾਹ ਨਹੀਂ ਹੈਗੀ, ਪਾਤਰ ਸਾਹਿਬ ਨਹੀਂ ਰਹੇ। ਤੋ ਬੜਾ ਮਨ ਨੂੰ ਦੁੱਖ ਹੋਇਆ ਕਿ ਅਚਾਨਕ ਸਾਡੇ ਭਾਸ਼ਾ ਨੂੰ ਅਲੰਕਾਰ ਦੇਣ ਵਾਲਾ, ਸਾਡੀਆਂ ਸਪੀਚਾਂ ਨੂੰ, ਸਾਡੇ ਵਿਚਾਰਧਾਰਾ ਜਾਂ ਵਿਚਾਰ ਵਟਾਂਦਰਿਆਂ ਨੂੰ, ਜਿੱਥੇ ਕੋਈ ਗੱਲ ਨਾ ਆਉਂਦੀ ਤਾਂ ਫਿਰ ਪਾਤਰ ਕੋਟ ਕਰ ਦਿਓ ਉੱਥੇ। ਜੇ ਗੱਲ ਉਦਾਸ ਲੋਕਾਂ ਨੂੰ ਊਰਜਾ ਦੇਣ ਦੀ ਚੱਲਦੀ ਹੈ ਤਾਂ ਉੱਥੇ ਕਹਿ ਦਿਓ ਕਿ ਫੁੱਲਾਂ ਜੋਗੀ ਜ਼ਮੀਨ ਰੱਖੀ, ਅਸੀਂ ਕਲਮਾਂ ਲੱਭ ਕੇ ਲਿਆਉਂਦੇ ਹਾਂ। ਜੇ ਕੋਈ ਇਹ ਪੁੱਛਦਾ ਹੈ ਤੁਸੀਂ ਕੀ ਬਣੋਗੇ, ਤੁਸੀਂ ਆਹ ਬਣੋਗੇ, ਆਹ ਬਣਨ ਦੀ ਇੱਛਾ ਹੈ, ਤਾਂ ਉੱਥੇ ਕਹਿ ਦਿਓ ਕਿ ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆਹ ਬਣਦੇ। ਮੇਰੀ ਲਾਸਟ ਮੀਟਿੰਗ ਉਹਨਾਂ ਨਾਲ ਉੱਨੀ ਫਰਵਰੀ ਨੂੰ ਹੋਈ ਸੀ, ਸਵੀ ਜੀ ਆਏ ਸੀ ਨਾਲ, ਦਰਸ਼ਨ ਬੁੱਟਰ ਜੀ ਸੀਗੇ, ਦੋ ਘੰਟੇ ਬੈਠੇ ਰਹੇ ਲਗਭਗ ਅਸੀਂ। ਤੇ ਆਹੀ ਏ ਆਈ ਦੇ ਵਿੱਚ ਪੰਜਾਬੀ ਭਾਸ਼ਾ ਦਾ, ਪੰਜਾਬੀ ਸ਼ਬਦਾਵਲੀ ਦਾ, ਪੰਜਾਬੀ ਕੋਸ਼ ਦਾ ਨਾ ਹੋਣਾ, ਇਹ ਵਿਸ਼ਾ ਸੀ। ਤੇ ਇੱਕੀ ਫਰਵਰੀ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ, ਤਾਂ ਉਹ ਕਹਿੰਦੇ ਸੀ ਇਹ ਇਹਦੀ ਐਡ ਆ ਜੇ ਕਿਤੇ ਅਖਬਾਰਾਂ 'ਚ। ਮੈਂ ਉਸੇ ਵੇਲੇ ਹੀ, ਮੈਂ ਕਿਹਾ ਜੀ ਐਡ ਵਾਸਤੇ ਤਾਂ ਆਪਾਂ ਹੁਣੇ ਸਾਈਜ਼ ਵਗੈਰਾ ਸਾਰਾ ਕੁਛ ਜਾਂ ਕੰਟੈਂਟ ਦੇਣਾ ਪੈਣਾ। ਸ਼ਾਮ ਤੱਕ ਮੈਨੂੰ ਕੰਟੈਂਟ ਭੇਜਤਾ। ਇੱਕੀ ਫਰਵਰੀ ਦੇ ਸਾਰੇ ਦੇਸ਼ ਦੇ, ਅੰਗਰੇਜ਼ੀ ਦੇ, ਹਿੰਦੀ ਦੇ, ਉਰਦੂ ਦੇ, ਜਿਹੜੀ ਵੀ ਭਾਸ਼ਾ ਛਪੇ, ਸਾਰੇ ਦੇਸ਼ ਦੇ ਅਖਬਾਰਾਂ 'ਚ ਫਰੰਟ ਪੇਜ ਤੇ ਪੰਜਾਬੀ ਮਾਂ ਬੋਲੀ ਦਾ ਇਸ਼ਤਿਹਾਰ ਆਇਆ ਸੀ। ਤਾਂ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ, ਕਹਿੰਦੇ ਇੰਨਾ ਛੇਤੀ ਨਹੀਂ ਸੋਚਿਆ ਸੀ। ਮੈਂ ਕਿਹਾ ਜੀ ਪਾਤਰ ਸਾਹਿਬ, ਹੁਣ ਤੁਸੀਂ ਜਿੱਥੇ ਇਨਵੋਲਵ ਹੋ ਜਾਓ ਉੱਥੇ ਛੇ ਕਾਹਲੀ ਕੀ, ਸੁਸਤੀ ਕੀ, ਜੇ ਤੁਸੀਂ ਕਹਿ ਤਾ ਤਾਂ ਕਹਿ ਤਾ। ਨਲਕੇ ਨੂੰ ਚਲਾਉਣਾ ਤਾਂ ਪਹਿਲਾਂ ਉੱਪਰੋਂ ਪੰਜ ਸੱਤ ਕੱਪ, ਪੰਜ ਸੱਤ ਲੀਟਰ ਪਾਣੀ ਪਾਉਣਾ ਪੈਂਦਾ। ਜਦੋਂ ਨਲਕਾ ਚੱਲ ਪੈਂਦਾ, ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਹੋਇਆ, ਫੇਰ ਨਲਕਾ ਆਪਣਾ ਪਾਣੀ ਚੱਕਦਾ। ਸੋ ਹੋ ਸਕਦਾ ਕੁਛ ਬੱਚੇ ਪਾਤਰ ਸਾਹਿਬ ਨੂੰ ਪੜ੍ਹ ਕੇ ਪਹਿਲਾਂ ਪਾਤਰ ਸਾਹਿਬ ਵਾਂਗੂ ਲਿਖਣ, ਸ਼ਾਇਦ ਸ਼ਬਦ ਵੀ ਉਹਨਾਂ ਵਾਲੇ ਲਿਖਣ, ਪਰ ਹੌਲੀ ਹੌਲੀ ਉਹਨਾਂ ਦਾ ਅੰਦਰਲਾ ਜਿਹੜਾ ਨਲਕਾ ਉਹ ਪਾਣੀ ਚੱਕੂਗਾ, ਉਹ ਝਰਨਾ ਬਣੂਗਾ। ਤਾਂ ਉਹ ਪਾਤਰ ਵਾਲੇ ਦਰਿਆ 'ਚ ਸੁੱਟਾਂਗੇ ਤਾਂ ਪਾਤਰ ਵਾਲਾ ਦਰਿਆ ਕਦੇ ਸੁੱਕੂਗਾ ਨਹੀਂ। ਲੱਖ ਇੱਕ ਲੱਖ ਇੱਕ ਹਜ਼ਾਰ ਰੁਪਈਆ ਨਾਲ ਪ੍ਰਸ਼ੰਸਾ ਪੱਤਰ, ਜਿੰਨੀਆਂ ਸਰਕਾਰੀ ਸਹੂਲਤਾਂ ਹੋਰ ਦੇਸ਼ ਦੇ ਨੈਸ਼ਨਲ ਅਵਾਰਡਸ ਨੂੰ ਮਿਲਦੀਆਂ ਨੇ, ਨੈਸ਼ਨਲ ਅਵਾਰਡਸ ਦੇ ਨਾਲ ਜਿਹੜੀਆਂ ਸਹੂਲਤਾਂ ਮਿਲਦੀਆਂ ਸਾਰੀਆਂ ਅਸੀਂ ਉਹ ਪਾਤਰ ਸਾਹਿਬ ਦੇ ਨਾਂ ਤੇ ਪਾਤਰ ਅਵਾਰਡ ਸ਼ੁਰੂ ਕਰਕੇ ਅਸੀਂ ਕਰਾਂਗੇ। ਇਹ ਮੇਰਾ ਅਹਿਸਾਨ ਨਹੀਂ ਹੈਗਾ, ਮੇਰਾ ਫਰਜ਼ ਹੈ। ਜਿਹੜਾ ਬੰਦਾ ਕਚਹਿਰੀਆਂ ਦੇ ਮੂਹਰੇ ਖੜੇ ਦਰਖਤ ਦਰਖਤਾਂ ਨੂੰ ਬੰਦੇ ਸਮਝਦਾ ਕਿ ਉਹ ਬੰਦੇ ਨੇ ਜਿਹੜੇ ਇਨਸਾਫ ਉਡੀਕਦੇ ਇੱਥੇ ਖੜ ਕੇ ਸੁੱਕ ਗਏ, ਦਰਖਤ ਹੋ ਗਏ, ਬਿਰਖ ਹੋ ਗਏ, ਉਹ ਬੰਦੇ ਨੇ ਤਾਂ ਵਾਤਾਵਰਨ ਨੂੰ ਦੇਖ ਲਿਆ ਸਮਝ ਲਓ ਫਿਰ। ਸੋ ਅੱਜ ਪੰਜਾਬ ਪੰਜਾਬ ਦੇ ਪੱਤੇ ਪੱਤੇ ਚੋਂ ਜਿਹੜਾ ਪੱਤਾ ਵੀ ਥੋੜ੍ਹਾ ਜਿਹਾ ਹਰੇ ਰੰਗ ਦਾ, ਉਹ ਅਫਸੋਸ ਕਰ ਰਿਹਾ ਕਿ ਅੱਜ ਪੱਤਿਆਂ, ਟਾਹਣੀਆਂ, ਬਿਰਖਾਂ, ਬਾਂਸਰੀਆਂ ਬਾਰੇ ਲਿਖਣ ਵਾਲਾ ਹੈ ਨਹੀਂ ਅੱਜ।
ਇਕੱਲੇ ਜਿਉਂਦੇ ਜੀਆਂ ਵਾਸਤੇ ਨਹੀਂ ਲਿਖਿਆ, ਉਹਨਾਂ ਨੇ ਦਰਖਤਾਂ, ਟਾਹਣੀਆਂ, ਪੱਤਿਆਂ, ਦਰਿਆਵਾਂ, ਹਵਾਵਾਂ, ਉਹਨਾਂ ਬਾਰੇ ਲਿਖਿਆ। ਸੋ ਇੱਦਾਂ ਦੇ ਵਰਸਟਾਈਲ ਸ਼ਾਇਰ ਜਿਹੜੇ ਨੇ ਉਹ ਬਹੁਤ ਘੱਟ ਭਾਸ਼ਾਵਾਂ ਕੋਲ ਨੇ। ਜੇ ਅੰਗਰੇਜ਼ੀ ਕੋਲੇ ਕੀਟਸ ਹੈ ਤਾਂ ਅਸੀਂ ਵੀ ਮਾਣ ਨਾਲ ਕਹਿ ਸਕਦੇ ਸਾਡੇ ਕੋਲੇ ਪਾਤਰ ਹੈ। ਸੋ ਸਾਡੇ ਕੋਲੇ ਪਾਤਰ ਹੈ ਤੇ ਪਾਤਰ ਜਿਸਮਾਨੀ ਤੌਰ ਤੇ ਨਹੀਂ ਹੈ, ਪਰ ਲਿਖਤਾਂ ਰਾਹੀਂ ਹਮੇਸ਼ਾ ਸਾਡੇ ਦਰਮਿਆਨ ਰਹਿਣਗੇ। ਮੈਂ ਕੋਈ ਬਹੁਤਾ ਜ਼ਿਆਦਾ ਨਹੀਂ ਬੋਲਣਾ, ਟਾਈਮ ਕਾਫੀ ਹੋ ਗਿਆ। ਬਸ ਮੈਂ ਇੰਨਾ ਹੀ ਮੈਂ ਸ਼ਰਧਾਂਜਲੀ ਵੀ ਭੇਟ ਕਰਦਾ, ਅਨਟਾਈਮਲੀ ਸ਼ਰਧਾਂਜਲੀ ਹੈ, ਸਮੇਂ ਤੋਂ ਪਹਿਲਾਂ ਵਾਲੀ ਸ਼ਰਧਾਂਜਲੀ ਹੈ। ਨਾਲ ਨਾਲ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ punjabi ਮਾਂ ਬੋਲੀ ਦੇ ਜਿਹੜੇ ਆਉਣ ਵਾਲੇ ਪੁੱਤ ਨੇ, ਜਿਹੜੇ ਸਮੂਹ ਦਾ ਬੇੜਾ।
ਨਿੰਦਰ ਬਾਈ ਜੀ, ਅੱਜ ਅੰਤਿਮ ਅਰਦਾਸ ਤੇ ਪਹੁੰਚੇ ਹੋ ਅੱਜ।
ਪਾਤਰ ਸਾਹਿਬ ਨੂੰ ਆਪਣੇ ਦਿਲ ਦੀ ਸ਼ਰਧਾਂਜਲੀ ਭੇਟ ਕਰਨ ਵਾਸਤੇ ਕੋਨੇ-ਕੋਨੇ ਚੋਂ, ਪੂਰੇ punjab ਚੋਂ ਹੀ ਨਹੀਂ, ਭਾਰਤ ਦੇ ਵੱਖ-ਵੱਖ ਖਿੱਤਿਆਂ ਚੋਂ ਲੋਕ ਆਏ ਆ। ਬਹੁਤ ਸਾਰੇ ਲੋਕਾਂ ਨੇ punjabi ਦੇ ਮਹਿਬੂਬ ਸ਼ਾਇਰ ਨੂੰ ਉਹਨਾਂ ਦੀਆਂ ਰਚਨਾਵਾਂ ਰਾਹੀਂ ਯਾਦ ਕੀਤਾ। ਈਵਨ ਕਿ punjab ਦੇ ਮੁੱਖ ਮੰਤਰੀ ਨੇ ਅੱਜ ਫਿਰ ਦੁਬਾਰਾ ਸੰਸਕਾਰ ਤੇ ਵੀ ਆਏ, ਭੋਗ ਤੇ ਵੀ ਆਏ। ਬਹੁਤ ਸਾਰੇ ਕਲਾਕਾਰ, ਸਾਹਿਤਕਾਰ, ਪ੍ਰੇਮੀ, ਕਿਉਂਕਿ ਪਾਤਰ ਇੱਕ ਇਹੋ ਜਿਹਾ ਸਮੁੰਦਰ punjabi ਸ਼ਾਇਰੀ ਦਾ ਜੋ ਕਦੇ ਸੁੱਕੇਗਾ ਨਹੀਂ, ਨਿਰੰਤਰ ਠਾਠਾਂ ਮਾਰਦਾ ਰਹੇਗਾ। ਇਹ ਸਮੁੰਦਰ, ਇਹ ਸਾਗਰ, ਜਿਹ 'ਚ ਅਨੇਕਾਂ ਕਵਿਤਾਵਾਂ, ਗੀਤ, ਗਜ਼ਲਾਂ ਵਰਗੀਆਂ ਸਿੱਪੀਆਂ, ਮੋਤੀ ਅਮੋਲਕ ਸਾਡੇ ਵਿੱਚ ਰਹਿਣਗੇ।
ਜੀ
ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ, ਨਮਨ ਕਰਦੇ।
ਨਿੰਦਰ ਬਾਈ ਜੀ, ਸੀਐਮ ਸਾਹਿਬ ਦੇ ਕਹਿਣ ਮੁਤਾਬਿਕ ਵੀ ਆਪਾਂ ਰਲ ਕੇ ਬੈਠਾਂਗੇ ਰੁਝੇਵਿਆਂ ਤੋਂ ਬਾਅਦ, ਤੇ ਤੁਸੀਂ ਵੀ ਉਹਦੇ ਵਿੱਚ ਸ਼ਮੂਲੀਅਤ ਕਰੋਗੇ ਵੀ ਕੋਈ ਪਾਤਰ ਸਾਹਿਬ ਦੀ ਅਜਿਹੀ ਅਮੁੱਲੀ ਤੇ ਵੱਡੀ ਯਾਦ ਜਿਹੜੀ ਆ ਸਥਾਪਿਤ ਕੀਤੀ ਜਾਵੇ?
ਬਿਲਕੁਲ, ਜੇ ਪਾਤਰ ਸਾਹਿਬ ਦੀ ਯਾਦ ਵਿੱਚ ਮੁੱਖ ਮੰਤਰੀ ਸਾਹਿਬ ਨੇ ਇਲੈਕਸ਼ਨ ਕੋਡ ਤੋਂ ਬਾਅਦ ਬੈਠਣ ਦਾ ਫੈਸਲਾ ਕੀਤਾ ਹੈ। ਸਾਰੇ ਲੇਖਕਾਂ ਨੇ ਸਲਾਹਤਾ ਕੀਤੀ ਹੈ ਕਿ ਉਹ ਬੜੀ ਸੰਜੀਦਗੀ ਨਾਲ ਇਸ ਤੇ ਵਿਚਾਰ ਕਰ ਰਹੇ ਆ। ਬੜੀ ਅੱਛੀ ਗੱਲ ਹੈ।
ਧੰਨਵਾਦ ਜੀ। ਬਾਈ ਜੀ, ਕੀ ਕਹੋ?
ਅਸੀਂ ਕਾ- ਸਰਦਾਰ surjitpatar ਸਾਹਿਬ ਉਹਨਾਂ ਦੇ ਭੋਗ ਤੇ ਆਏ ਹਾਂ। ਮੈਂ ਤਾਂ ਇੱਕ ਗੱਲ ਸਮਝਦਾ ਵੀ ਹਜ਼ਾਰਾਂ ਮਾਵਾਂ, ਲੱਖਾਂ ਕਰੋੜਾਂ ਮਾਵਾਂ ਹੋਰ ਧਰਮਾਂ ਦੀਆਂ ਸੁਰਗਾਂ 'ਚ ਬੈਠੀਆਂ, ਪਰ ਸਭ ਤੋਂ ਵੱਧ ਜੇ ਕੋਈ ਮਾਣ ਨਾਲ ਕਿਸੇ ਮਾਂ ਨੂੰ ਭੈਣਾਂ ਕਹਿ ਕੇ ਸਤਿਕਾਰ ਕਰਦੀਆਂ, ਉਹ ਕਿ ਸੁਰਜੀਤ ਸਾਹਿਬ ਤੁਹਾਡੀ ਮਾਤਾ ਨੂੰ ਕਰਨਗੀਆਂ ਜਦੋਂ ਵੀ ਉਹ ਸੁਰਗਾਂ 'ਚ ਜਾਣਗੇ ਜਾਂ ਹੈ, ਕਿਉਂਕਿ ਤੁਸੀਂ ਉਹਦੇ ਦੀ ਕੁੱਖ ਤੇ ਦੁੱਧ ਦੋਨਾਂ ਨੂੰ ਧਰਤੀ ਤੋਂ ਧਰੂ ਤਾਰੇ ਜਿੰਨਾ ਉੱਚਾ ਕੀਤਾ।
ਰਾਮੂਵਾਲੀਆ ਸਾਹਿਬ, ਤੁਹਾਡੇ ਨਾਲ ਕੋਈ ਅਮੁੱਲੀ ਯਾਦ ਉਹਨਾਂ ਦੀ, ਆਖਰੀ ਵੇਲਾ, ਆਖਰੀ ਕੋਈ ਮੇਲਾ?
ਮੇਰੇ ਕੋਲੇ ਮੇਰੇ ਕੋਲ ਇੱਕ ਵਾਰੀ ਸ- ਕਿਸੇ ਬੰਦੇ ਦਾ ਕੰਮ ਕਹਿਣ ਆਏ ਸੀ ਦੋ ਵਾਰੀ।
ਜੀ
ਮੈਂ ਦੋਨਾਂ ਵਾਰੀ ਕੰਮ ਕਰਕੇ ਉਹਨਾਂ ਨੂੰ ਦੱਸ ਕੇ ਤੇ ਉਹਦੀ ਕਾਪੀ ਭੇਜਤੀ ਸੀ ਵੀ ਆਹ ਕੀਤਾ ਪਿਆ।
ਜੀ ਠੀਕ ਹੈ ਜੀ।
ਫਿਰ ਉਹਨਾਂ ਨੇ ਮੈਨੂੰ ਫੋਨ ਤੇ ਧੰਨਵਾਦ ਕਰਤਾ, ਇਹ ਤੋਂ ਬਿਨਾਂ ਕਦੇ ਮਿਲੇ ਨਹੀਂ।
ਅੱਜ ਅੰਤਿਮ ਅਰਦਾਸ ਤੇ ਪਹੁੰਚੇ ਸਰ, ਕੀ ਕਹਿਣਾ ਚਾਹੋਗੇ ਪਾਤਰ ਸਾਹਿਬ ਬਾਰੇ?
ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਜੀ ਪਾਤਰ ਉਹਨਾਂ ਦੇ ਅੰਤਿਮ ਅਰਦਾਸ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਹਾਂ। ਇਹ ਠੀਕ ਹੈ ਕਿ ਉਹ ਸਰੀਰਕ ਰੂਪ 'ਚ ਸਾਡੇ ਤੋਂ ਚਲੇ ਗਏ ਨੇ, ਲੇਕਿਨ ਹਮੇਸ਼ਾ ਲਈ ਉਹ ਆਪਣੇ ਗੀਤਾਂ ਦੇ ਰਾਹੀਂ ਸਾਡੇ ਜਿੰਦਾ ਰਹਿਣਗੇ ਔਰ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਚਾਨਣ ਮੁਨਾਰਾ ਬਣ ਕੇ ਰਹਿਣਗੇ।
ਜੀ,
ਮੈਂ ਸਮਝਦਾ ਕਿ ਉਹਨਾਂ ਦੀਆਂ ਲਿਖਤਾਂ ਤੋਂ ਨੌਜਵਾਨ ਪੀੜ੍ਹੀ ਨੂੰ, ਸਾਨੂੰ ਸਾਰਿਆਂ ਨੂੰ ਲਾਹਾ ਲੈਣਾ ਚਾਹੀਦਾ ਹੈ ਔਰ ਆਪਣਾ ਜੋ ਜੀਵਨ ਪੱਧਰ ਹੈ ਉਹਨੂੰ ਠੀਕ ਕਰਨ ਦੇ ਵਿੱਚ, ਸਮਾਜ ਭਲਾਈ ਦੇ ਵਿੱਚ ਔਰ ਆਪਣੇ ਦੇਸ਼ ਦੀ, ਕੌਮ ਦੀ, ਰਾਜ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਕੁਝ ਸਾਨੂੰ ਦਿੱਤਾ ਹੈ ਤੇ ਸਾਨੂੰ ਉਹਨਾਂ ਦੀ ਯਾਦ ਜਿਹੜੀ ਹਮੇਸ਼ਾ ਕੈਰੀ ਕਰਨੀ ਚਾਹੀਦੀ ਹੈ ਨਾਲ।
ਜੀ।
ਪਰਮਾਤਮਾ ਦੇ ਚਰਨਾਂ 'ਚ ਇਹੋ ਹੀ ਅਰਦਾਸ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ ਸਦੀਵ ਕਾਲ ਨਿਵਾਸ ਬਖਸ਼ਣ ਤੇ ਪਿੱਛੇ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੜੀ ਦੁੱਖ ਦੀ ਗੱਲ ਹੈ ਕਿ ਸ- ਅ, ਸਰਦਾਰ ਸ- ਅ, ਪ੍ਰੋਫੈਸਰ ਡਾਕਟਰ ਸੁਰਜੀਤ ਪਾਤਰ ਜੀ ਜੋ ਇਸ ਦੁਨੀਆ 'ਚ ਨਹੀਂ ਰਹੇ, ਅੱਜ ਉਹਨਾਂ ਦੀ ਅੰਤਮ ਅਰਦਾਸ ਹੈ। ਪਰ ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੀ ਦਾ ਚਿੰਤਨ ਜੋ ਪੰਜਾਬ ਦੇ ਪ੍ਰਤੀ, punjabi ਪ੍ਰਤੀ ਆ, ਉਹ ਸਦਾ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਪ੍ਰੇਰਨਾ ਸਰੋਤ ਬਣਿਆ ਰਹੂਗਾ।
ਮਹਾਰਾਜ ਜੀ, ਆਖਰੀ ਕੋਈ ਮੇਲਾ, ਕੋਈ ਆਖਰੀ ਉਹਨਾਂ ਦੇ ਬਚਨ, ਕੋਈ ਆਖਰੀ ਯਾਦ ਸਾਂਝੀ ਉਹਨਾਂ ਦੀ?
ਆ ਦੋ ਤਿੰਨ ਵਾਰੀ ਮਿਲਿਆ, ਬਹੁਤ ਪਿਆਰ ਦੇ ਨਾਲ ਮਿਲਦੇ ਸੀ, ਬੜੇ ਵਧੀਆ ਐਨਵਾਇਰਮੈਂਟ ਦੀ ਗੱਲ ਕਰਦੇ ਸੀਗੇ, ਚਿੰਤਤ ਸੀਗੇ ਕਿ ਧਰਤੀ, ਹਵਾ, ਪਾਣੀ ਕਿੱਦਾਂ ਬਚੂਗਾ।
ਜੀ। ਜੀ।
ਠੀਕ।
ਸੁਰਜੀਤ ਪਾਤਰ ਇੱਕ punjabi ਨਹੀਂ, ਮੈਂ ਕਹਿੰਦਾ ਵੀ ਹਿੰਦੁਸਤਾਨ ਦੇ ਕਵੀਆਂ ਦਾ ਇੱਕ ਲਾਈਟ ਹਾਊਸ ਹੈ, ਇੱਕ ਮੀਲ ਪੱਥਰ।
ਜੀ।
ਔਰ ਸਰੀਰਕ ਤੌਰ ਤੇ ਚਲੇ ਗਏ, ਲੇਕਿਨ ਉਹਨਾਂ ਨੇ ਰਚਨਾਵਾਂ ਇੰਨੀਆਂ ਆਲਾ ਦਰਜੇ ਦੀਆਂ, ਇੰਨੀਆਂ ਵੱਡੀਆਂ, ਇੰਨੀ ਵੱਡੀ ਸੋਚ ਨੂੰ ਪ੍ਰਗਟ ਕਰਦੀਆਂ ਕਿ punjabi ਉਹਨੂੰ ਪੜ੍ਹ ਕੇ ਇੱਕ ਤਰ੍ਹਾਂ ਦੇ ਨਸ਼ਾ ਮਹਿਸੂਸ ਕਰਦੇ ਆ, ਇੱਕ ਤਰ੍ਹਾਂ ਰਵਾਨੀ ਮਹਿਸੂਸ ਕਰਦੇ, ਇੱਕ ਤਰ੍ਹਾਂ ਦੀ ਐਨਰਜੀ ਮਹਿਸੂਸ ਕਰਦੇ ਆ।
ਜੀ।
ਸੋ ਉਹ ਹਮੇਸ਼ਾ ਸਾਡੇ 'ਚ ਰਹਿਣਗੇ। ਸੋ ਬ- ਮਤਲਬ ਪਰਿਵਾਰ ਨਾਲ ਹਮਦਰਦੀ ਤਾਂ ਹੈ, ਲੇਕਿਨ ਉਹ ਇੱਕ ਬਹੁਤ ਵੱਡੀ ਵਿਰਾਸਤ ਛੱਡ ਕੇ ਗਏ ਆ ਪਿੱਛੇ, ਬਹੁਤ ਵੱਡੀ। ਸੋ ਪਰਿਵਾਰ ਨੂੰ ਬਹੁਤ ਵੱਡੀ ਅਮੀਰੀ ਦੇ ਕੇ ਗਏ ਆ, ਪੰਜਾਬ ਨੂੰ ਅਮੀਰੀ ਦੇ ਕੇ ਗਏ ਆ, ਕਵਿਤਾ ਨੂੰ ਅਮੀਰੀ ਦੇ ਕੇ ਗਏ।
ਜੀ। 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 ਜੀ।
ਇੱਕ ਵੱਡੀ ਸੰਸਥਾ ਸਾਤੋਂ ਰੁਖਸਤ ਹੋ ਗਈ ਹੈ।
ਜੀ।
ਮਹਾਨ ਕਵੀ, ਵੱਡਾ ਰਾਈਟਰ, ਦਾਨਸ਼ਮੰਦ ਬੰਦਾ, ਵੱਡਾ ਭਰਾ, ਜਿਹਦੇ ਨਾਲ ਉੱਨੀ ਸੌ ਛਿਆਸੀ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਨੇੜਤਾ ਰਹੀ ਹੋਵੇ, ਮੁਹੱਬਤ ਰਹੀ ਹੋਵੇ।
ਜੀ। ਜੀ। ਜੀ।
ਖੁਸ਼ਕਿਸਮਤ ਹਾਂ ਕਿ ਆਪਦੀ ਫਿਲਮ ਦਾਰਾ ਦੇ ਵਿੱਚ ਉਹਨਾਂ ਨੂੰ ਪ੍ਰੋਫੈਸਰ ਦਾ ਰੋਲ ਕਰਾ ਕੇ ਇੱਕ ਉਹਨਾਂ ਦੀ ਜ਼ਿੰਦਗੀ ਭਰ ਦੀ ਡਾਕੂਮੈਂਟੇਸ਼ਨ ਕਰ ਦਿੱਤੀ ਹੈ।
ਜੀ।
ਅੱਜ ਅੰਤਿਮ ਅਰਦਾਸ ਸ਼ਾਮਲ ਹੋਏ ਹਾਂ, ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਤੇ ਬਹੁਤ ਵੱਡੀ ਪੱਧਰ ਤੇ ਲੋਕ ਦੂਰੋਂ ਦੂਰੋਂ ਚੱਲ ਕੇ ਆਏ। ਸੋ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ।
ਕੋਈ ਆਖਰੀ ਯਾਦ ਬਾਈ ਜੀ, ਕੋਈ ਦਿਲ ਦੇ ਵਿੱਚ ਜਾਂ ਕਦੋਂ ਕੋ ਮੇਲੇ ਉਹਨਾਂ ਦੇ ਆਖਰੀ ਆਖਰੀ ਤੁਹਾਡੇ ਨਾਲ ਹੋਏ?
ਉਹਨਾਂ ਦੇ ਰੁਖਸਤ ਹੋਣ ਤੋਂ ਮਹੀਨਾ ਕੁ ਪਹਿਲਾਂ ਅਸੀਂ ਇਕੱਠੇ ਸੀ।
ਬਾਈ ਚੰਦ ਕੁ ਬੋਲ, ਤੁਹਾਡੇ ਬੋਲ ਬਹੁਤ ਕੀਮਤੀ ਨੇ।
ਨਹੀਂ, ਮਿਹਰਬਾਨੀ ਜੀ, ਪਰ ਕੀਮਤੀ ਬੋਲ ਤਾਂ ਚਲੇ ਗਏ ਜੀ, ਜਿਹੜੇ ਕੀਮਤੀ ਸੀ ਉਹ ਚਲੇ ਗਏ, ਹੁਣ ਤਾਂ ਬੋਲ ਹੀ ਰਹਿ ਗਏ ਨੇ ਜੀ। ਪਾਤਰ ਸਾਹਿਬ ਦਾ ਚਲੇ ਜਾਣਾ, ਮੈਨੂੰ ਹੁਣੇ ਵੀ ਕੋਈ ਪੁੱਛ ਰਿਹਾ ਸੀ ਕਿੰਨਾ ਕੁ ਘਾਟਾ, ਮੈਂ ਕਿਹਾ ਨਾਪਿਆ ਜਾ ਸਕਦਾ ਇਹ ਘਾਟਾ ਕਦੇ ਵੀ, ਪਰ ਇਹ ਘਾਟਾ ਨਹੀਂ, ਇਹ ਚੀਜ਼ ਹੀ ਇੱਕ ਖਤਮ ਹੋ ਗਈ, ਖਲਾ ਪੈਦਾ ਹੋ ਗਿਆ। ਉਸ ਖਲਾ ਦੇ ਵਿੱਚ ਹੁਣ ਕੋਈ ਨਹੀਂ ਉਤਰ ਸਕੇਗਾ, ਕਿਉਂਕਿ ਇੱਕ ਸਦੀ ਲੱਗਦੀ ਪਾਤਰ ਸਾਹਿਬ ਵਰਗਾ ਸ਼ਾਇਰ ਬਣਦੇ ਆ। ਤੇ ਉਹਨਾਂ ਨੇ ਜੋ ਆਪਣਾ ਆਪ ਇਸ ਜ਼ਬਾਨ ਨੂੰ ਦਿੱਤਾ ਨਹੀਂ, ਉਹਨਾਂ ਆਪਣਾ ਆਪ ਵਾਰਿਆ ਇਸ ਜ਼ਬਾਨ ਦੇ ਉੱਤੋਂ। ਉਹਨਾਂ ਨੇ ਪਤਾ ਨਹੀਂ ਜ਼ਿੰਦਗੀ ਦੇ ਕਿੰਨੇ ਜ਼ਰੂਰੀ ਪਰਿਵਾਰਕ ਕੰਮ ਛੱਡ ਕੇ ਇਸ ਸਾਹਿਤ ਜਗਤ ਨੂੰ ਆਪਣਾ ਸਮਾਂ ਦਿੱਤਾ ਹੋਏਗਾ। ਉਹ ਕਿਹੜੀਆਂ ਘਰ ਦੇ ਵਿੱਚ ਮੁਸ਼ਕਲਾਂ ਉਹਨਾਂ ਨੇ ਝੱਲੀਆਂ ਹੋਣਗੀਆਂ ਜਦੋਂ ਘਰ ਪਾਤਰ ਸਾਹਿਬ ਦੀਆਂ ਲਾਈਨਾਂ ਨੇ ਨਾ ਕਿ ਮੈਂ ਜਿੱਥੇ ਚਾਰੋਂ ਤਰਫ ਹਨ ਆਈਨੇ ਮੇਰੀ ਰੋਜ਼ ਉੱਥੇ ਤਰੀਕ ਹੈ ਜੀ। ਸੋ ਉਹ ਹਰ ਆਈਨੇ ਨੂੰ ਜਵਾਬਦੇਹ ਸੀ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪ੍ਰੋਫੈਸ਼ਨ ਨੂੰ, ਆਪਣੇ ਕੰਮ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਨੂੰ, ਪਰ ਪਤਾ ਨਹੀਂ ਕਿਹਦਾ ਕਿਹਦਾ ਹੱਕ ਮਾਰ ਕੇ ਉਹ ਪੰਜਾਬੀ ਸਾਹਿਤ ਨੂੰ ਸਮਾਂ ਦਿੰਦੇ ਰਹੇ ਹੋਣਗੇ ਕਿ ਇੱਧਰ ਮੇਰੀ ਪਹਿਲੀ ਪ੍ਰਾਇਓਰਟੀ ਹੈ। ਉੱਦਾਂ ਦਾ ਡੈਡੀਕੇਟਿਡ ਬੰਦਾ ਬਹੁਤ ਯੁੱਗ 'ਚ ਕਿਤੇ ਆਉਂਦਾ ਤੇ ਉਹ ਸਾਡੇ ਯੁੱਗ ਦਾ ਬੰਦਾ ਉਹ ਪਾਤਰ ਸਾਹਿਬ ਸੀ।
ਜੀ। ਇੱਕ ਦੇਵੀ ਭਾਜੀ ਨੇ ਵੀ ਕਿਹਾ ਸੀ ਆਪਣੇ ਬੋਲਾਂ 'ਚ ਕਿ ਪੰਜਾਬੀ ਦੇ ਪੈਗੰਬਰ ਸਨ। ਤੇ
ਬਿਲਕੁਲ ਜੀ, ਜਿਹੜੇ ਬੜੇ ਵੱਡੇ ਇੱਕ ਸੰਦੇਸ਼ ਵਾਹਕ ਸਨ, ਬਹੁਤ ਵੱਡੇ ਇੱਕ ਮੈਸੇਂਜਰ ਸਨ ਜੋ ਜ਼ਬਾਨ ਨੂੰ ਸਾਡੇ ਬੱਚਿਆਂ ਦੀ ਝੋਲੀ 'ਚ ਪਾ ਕੇ ਗਏ ਨੇ, ਵਰਨਾ ਸਾਡੇ ਬੱਚੇ ਸਾਡੇ ਅੰਦਰੋਂ ਜ਼ਬਾਨ ਖਤਮ ਹੁੰਦੀ ਜਾ ਰਹੀ ਸੀ। ਅੱਜ ਅੱਜ ਛੋਟੇ ਛੋਟੇ ਬੱਚੇ ਵੀ ਜਦੋਂ ਪਾਤਰ ਸਾਹਿਬ ਦਾ ਨਾਮ ਲੈਂਦੇ, ਉਹਨਾਂ ਦਾ ਜ਼ਿਕਰ ਕਰਦੇ ਨੇ ਤੇ ਲੱਗਦਾ ਕਿ ਬਈ ਜ਼ਬਾਨ ਜਿਹੜੀ ਹੈ ਉਹਦਾ ਬੀਜ ਬੀਜਿਆ ਗਿਆ ਪਾਤਰ ਸਾਹਿਬ ਦੀ ਕਵਿਤਾ ਦੇ ਨਾਲ।
ਇਹ ਸਨ ਗੁਰਪ੍ਰੀਤ ਸਿੰਘ ਵੜੈਚ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਬੋਲ ਪਾਤਰ ਸਾਹਿਬ ਦੀ ਅੰਤਿਮ ਅਰਦਾਸ ਤੇ ਸਾਂਝੇ ਕੀਤੇ ਤੇ ਮਿਲਦੇ ਹੋਏ ਲੋਕਾਂ ਨੂੰ ਔਰ ਵਿਦਾ ਲੈਂਦੇ ਹੋਏ ਮਿਲਦੇ ਹਾਂ ਜੀ।